ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਟਰ ਬਰਿਆਨੀ ਬਣਾਵਾਂਗੇ। ਆ ਚੌਲ ਹੈਗੇ, ਆ ਮਟਰ ਕੱਢੇ ਹੋਏ ਐ, ਆ ਟਮਾਟਰ ਚੀਰ ਕੇ ਰੱਖ ਲਿਆ, ਹਰੀ ਮਿਰਚ ਤੇ ਗੰਢਾ। ਤੇ ਚੌਲਾਂ 'ਚ ਪਾਣੀ ਪਾਵਾਂਗੇ ਆਪਾਂ ਧੋਣ ਵਾਸਤੇ। ਨਾਲੇ ਪੋਲੇ ਹੋ ਜਾਣਗੇ, ਨਾਲੇ ਧੋਵਾਂਗੇ ਇਹਨਾਂ ਨੂੰ। ਤੇ ਉਹਨੇ ਆਪਾਂ ਵੇਖੇ ਨਾ ਵੀ ਆਪਣੀ ਅੱਗ ਬਾਲ ਕੇ ਤੇ ਕੜਾਹੀ ਧਰਾਂਗੇ ਆਪਾਂ। ਹੁਣ ਆਪਾਂ ਦੇਸੀ ਘਿਓ ਪਾਵਾਂਗੇ ਤੜਕਾ ਲਾਉਣ ਵਾਸਤੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਗੰਢਾ ਤੇ ਹਰੀ ਮਿਰਚ ਪਾਵਾਂਗੇ। ਪਹਿਲਾਂ ਪਹਿਲਾਂ ਜੀਰਾ ਪਾਵਾਂਗੇ, ਫਿਰ ਆਪਾਂ ਗੰਢਾ ਤੇ ਹਰੀ ਮਿਰਚ ਪਾਵਾਂਗੇ। ਹੁਣ ਆਪਾਂ ਜੀਰਾ ਪਾਵਾਂਗੇ, ਘਿਓ ਗਰਮ ਹੋ ਗਿਆ। ਹੁਣ ਹਰੀ ਮਿਰਚ ਗੰਢਾ ਪਾਵਾਂਗੇ, ਮੋਟਾ ਮੋਟਾ ਚੀਰਿਆ ਹੋਇਆ ਗੰਢਾ। ਜਦੋਂ ਗੰਢਾ ਤੇ ਹਰੀ ਮਿਰਚ ਭੁੱਜ ਗਏ, ਫਿਰ ਆਪਾਂ ਟਮਾਟਰ ਪਾਵਾਂਗੇ। ਗੰਢਾ ਭੁੱਜ ਗਿਆ, ਹਰੀ ਮਿਰਚ, ਤੇ ਹੁਣ ਟਮਾਟਰ ਪਾਵਾਂਗੇ। ਹੁਣ ਆਪਾਂ ਨੂਣ ਤੇ ਹਲਦੀ ਪਾਵਾਂਗੇ, ਜਿੰਨਾ ਕੁ ਲੋੜ ਹੈ ਉਨਾ ਕੁ ਨੂਣ ਪਾਵਾਂਗੇ ਆਪਾਂ। ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਰੰਗ ਸੋਹਣਾ ਹੋ ਜਾਊਗਾ।
ਲਓ, ਹੁਣ ਆਪਣਾ ਟਮਾਟਰ ਵੀ ਫਰਾਈ ਹੋ ਗਿਆ ਤੇ ਹੁਣ ਆਪਾਂ ਪਾਣੀ ਪਾਵਾਂਗੇ। 1.5 ਕੱਪ ਪਾਣੀ ਦਾ ਪਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ। ਜੋ ਪਾਣੀ ਗਰਮ ਹੋ ਗਿਆ ਤੇ ਫੇਰ ਆਪਾਂ ਚੌਲ ਪਾਵਾਂਗੇ। ਲਓ, ਆਪਣਾ ਪਾਣੀ ਰਿੱਝਣ ਲੱਗ ਗਿਆ। ਹੁਣ ਆਪਾਂ ਚੌਲ ਪਾਵਾਂਗੇ। ਬਹੁਤ ਵਧੀਆ ਬਰਿਆਨੀ ਬਣੂ ਬਰਿਆਨੀ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਲਓ, 10 ਮਿੰਟ ਹੋ ਗਏ ਆਪਾਂ ਨੂੰ ਚੌਲ ਪਾਇਆਂ ਨੂੰ ਤੇ ਹੁਣ ਆਪਾਂ ਮਟਰ ਪਾਵਾਂਗੇ। ਹੁਣ ਆਪਾਂ 6-7 ਮਿੰਟ ਹੋਰ ਸੇਕ ਲਵਾਵਾਂਗੇ। ਜੋ ਪਾਣੀ ਸੁੱਕ ਗਿਆ ਉਦੋਂ ਆਪਾਂ ਲਾਹ ਲਾਂਗੇ। ਲਓ, ਆਪਣੀ ਬਰਿਆਨੀ ਬਣੀ ਜਾਂਦੀ ਹੈ ਤੇ ਹਜੇ ਪਾਣੀ ਨਹੀਂ ਸੁੱਕਿਆ ਸਵਾਰ ਕੇ, ਤੇ ਆਪਾਂ ਜਦੋਂ ਪਾਣੀ ਸੁੱਕ ਗਿਆ ਤੇ ਫੇਰ ਆਪਾਂ ਲਾਵਾਂਗੇ। 2-3 ਮਿੰਟ ਸੇਕ ਹੋਰ ਲਵਾਵਾਂਗੇ ਹਜੇ। ਵਿਰਲ ਨਾਲ ਢਕਾਂਗੇ, ਹੁਣ ਵਿਰਲ ਕਰ ਦਿਆਂਗੇ। ਲਓ, ਆਪਣੀ ਬਰਿਆਨੀ ਬਣ ਗਈ, ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ। ਪਾਣੀ ਬਹੁਤ ਵਧੀਆ ਸੁੱਕ ਗਿਆ, ਜਮਾਂ ਹੀ ਪਾਣੀ ਹੈ ਨਹੀਂਗਾ ਹੁਣ ਵਿੱਚ ਭੋਰਾ ਵੀ। ਤੇ ਹੁਣ ਆਪਾਂ ਲਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਬਰਿਆਨੀ, ਬਹੁਤ ਵਧੀਆ ਬਣੀ ਹੈ। ਕੌਲੀ 'ਚ ਪਾਵਾਂਗੇ।
ਦੇਖੋ ਕਿੱਡੀ ਵਧੀਆ ਬਣੀ ਹੈ। ਜੇ ਕੋਈ ਦਹੀਂ ਪਾ ਕੇ ਖਾਵੇ ਤੇ ਭਲਾ ਕੋਈ ਊਂ ਖਾਵੇ, ਦਹੀਂ ਵੀ ਪਾ ਸਕਦੇ ਆ ਤੇ ਭਲਾ ਊਂ ਖਾਣੇ ਤੋਂ ਊਂ ਵੀ ਖਾ ਸਕਦੇ ਆ। ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।